ਇਨਸਾਨੀਅਤ ਦਾ ਘਾਣ ਕਰ ਦੇਣ ਵਾਲਾ ਇਹ ਮਾਮਲਾ gurdaspur ਦੇ ਪਿੰਡ ਕੋਟਲੀ ਹਰਚੰਦਾ ਦਾ ਹੈ, ਜਿੱਥੇ ਕੁਝ ਪ੍ਰਵਾਸੀ ਦਰਿੰਦਿਆਂ ਨੇ ਇੱਕ ਪਚਾਸੀ ਸਾਲ ਦੀ ਬਜ਼ੁਰਗ ਔਰਤ ਦਾ ਸਾਮੂਹਿਕ ਬਲਾਤਕਾਰ ਕਰਨ ਮਗਰੋਂ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਜਿਸ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੁਲਜ਼ਮਾਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਮ੍ਰਿਤਕ ਬਜ਼ੁਰਗ ਮਹਿਲਾ ਦੀ ਪਛਾਣ ਗੁਰਦੀਪ ਕੌਰ ਵਜੋਂ ਹੋਈ ਹੈ, ਜਿਨ੍ਹਾਂ ਦੀ ਉਮਰ ਕਰੀਬ ਪਚਾਸੀ ਸਾਲ ਸੀ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਘਰ ਦੇ ਨੇੜੇ ਰਹਿੰਦੇ ਪ੍ਰਵਾਸੀ ਮਜ਼ਦੂਰਾਂ ਦੇ ਵੱਲੋਂ ਇਹ ਘਿਨਾਉਣਾ ਕੰਮ ਕੀਤਾ ਗਿਆ ਹੈ।
ਚੁਰਾਸੀ ਸਾਲ ਇਹਨਾਂ ਦੀ ਉਮਰ ਸੀ। ਭਾਈ, ਬੀਤੀ ਰਾਤ ਸਾਡੇ ਗੁਆਂਢ ਇੱਕ ਭਈਏ ਰਹਿੰਦੇ ਸੀ। ਭਈਆਂ ਨੇ ਨਾਲੇ ਤੇ rape ਕਰਨ ਦੀ ਕੋਸ਼ਿਸ਼ ਕੀਤੀ, ਨਾਲੇ ਲੁੱਟ ਖੋਹ ਕਰਨ ਦੀ ਕੋਸ਼ਿਸ਼ ਕੀਤੀ ਤੇ ਨਾਲੇ ਗਲਾ ਘੁੱਟ ਕੇ ਇਹਨਾਂ ਨੂੰ ਮਾਰ ਦਿੱਤਾ। ਮਾਰਨ ਤੋਂ ਬਾਅਦ ਚ ਸਵੇਰੇ ਸਾਨੂੰ ਪਤਾ ਜਦੋਂ ਲੱਗਾ, ਆਪਾਂ ਪੁਲਿਸ ਨੂੰ ਇਤਲਾਹ ਦਿੱਤੀ, ਪੁਲਿਸ ਨੇ ਆਪਣੀ ਕਾਰਵਾਈ ਕੀਤੀ। ਠੀਕ ਹੈ ਜੀ। ਭਈਆਂ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਤੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਇਹ ਰਹਿੰਦੇ ਆ, ਉਹਨਾਂ ਤੇ ਵੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਜਿਹੜੇ ਅੱਗ ਲਾਗੇ ਸਾਗੇ ਰਹਿੰਦੇ ਆ, ਉਹਨਾਂ ਦੀ ਵੀ ਪੁੱਛਗਿੱਛ ਹੋਣੀ ਚਾਹੀਦੀ ਆ, ਕਿਉਂਕਿ ਕੱਲ੍ਹ ਨੂੰ ਕਿਸੇ ਦੀਆਂ ਮੁੜ ਕੇ ਧੀਆਂ ਭੈਣਾਂ ਜਾਂ ਕਿਸੇ ਨੂੰ ਇਹ ਪ੍ਰੋਬਲਮ ਨਾ ਆਵੇ। ਭਾਈ, ਅਸੀਂ ਸਾਨੂੰ ਤਾਂ ਸਵੇਰੇ ਪਤਾ ਲੱਗਾ ਜੀ, ਜਦੋਂ ਸਾਡੇ ਬੱਚੇ, ਭਰਾ ਮੇਰੇ ਦੇ ਬੱਚੇ ਮਾਤਾ ਨੂੰ ਉਠਾਲਣ ਵਾਸਤੇ ਗਏ ਤੇ ਫਿਰ ਵੇਖਿਆ ਉਹਨਾਂ ਨੇ ਜੀ। ਮਾਤਾ ਇਕੱਲੇ ਰਹਿੰਦੇ ਸੀ ਜੀ। ਗਲਾ ਘੁੱਟ ਕੇ ਮਾਤਾ ਨੂੰ, ਮਾਤਾ ਦੇ ਸੌਲ ਦੇ ਨਾਲ ਹੀ ਗਲਾ ਘੁੱਟ ਕੇ ਮਾਰ ਦਿੱਤਾ।
ਉਧਰ ਪੁਲਿਸ ਨੇ ਵੀ ਕਾਰਵਾਈ ਕਰਦਿਆਂ ਹੋਇਆਂ ਮ੍ਰਿਤਕ ਮਹਿਲਾ ਦੀ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਹੈ ਅਤੇ ਮੁਲਜ਼ਮਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ।
ਸਾਡੇ ਕੋਲ ਹੀ ਝੰਨਾ ਬਜ਼ੁਰਗ ਔਰਤ ਚੁਰਾਸੀ ਕੁ ਸਾਲ ਉਮਰ ਦੀ ਗੁਰਦੀਪ ਕੌਰ, ਤੇ ਉਹਦਾ ਗਲਾ ਘੁੱਟ ਕੇ rape ਕਰਕੇ ਤੇ ਉਹਨੂੰ ਭਈਏ ਲਾਗੇ ਰਹਿੰਦੇ ਸੀ, ਭਈਆਂ ਨੇ ਸ਼ਰਾਬ ਪੀ ਕੇ ਤੇ ਰਾਤ ਇਹ ਕੰਮ ਕਰਤਾ। ਉਹ ਅਰੈਸਟ ਕਰ ਲਿਆ ਭਈਏ ਨੂੰ ਜੀ, ਪਰਚਾ ਦੇ ਕੇ ਤੇ ਅਦਾਲਤ ਪੇਸ਼ ਕੀਤਾ ਜੀ। ਰਹਿੰਦੇ ਆ ਤੇ ਦਸ ਜਣੇ ਇਕੱਠੇ, ਵਿੱਚੋਂ ਇੱਕ ਜਣਾ ਇਹਨੇ ਕੀਤਾ ਕੰਮ।
ਇਹ ਘਟਨਾ ਬਿਆਨ ਕਰ ਰਹੀ ਹੈ ਕਿ ਹੁਣ ਸਾਡੇ ਦੇਸ਼ ਦੇ ਵਿੱਚ ਨਾਬਾਲਗਾਂ ਤੋਂ ਬਾਅਦ ਬਜ਼ੁਰਗ ਮਹਿਲਾਵਾਂ ਵੀ ਸੁਰੱਖਿਅਤ ਨਹੀਂ ਹਨ। ਇਸ ਨੂੰ ਘੋਰ ਕਲਯੁੱਗ ਨਾ ਕਹੀਏ ਤਾਂ ਫਿਰ ਕੀ ਕਹੀਏ। gurdaspur ਤੋਂ ਅਵਤਾਰ ਸਿੰਘ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ ਦੋ ਹਜ਼ਾਰ ਉੱਨੀ ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।